ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਇਹ ਵੀਡੀਓ ਜੋ ਕਾਰਕਾਂ ਸੰਬੰਧੀ ਹੈ, ਉਹ ਆਰੰਭ ਕਰਨ ਲੱਗੇ ਹਾਂ। ਪਹਿਲਾਂ ਕਾਰਕ ਕਰ ਚੁੱਕੇ ਹਾਂ। ਇਸ ਵੀਡੀਓ ਨੂੰ ਆਰੰਭ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਸੰਗਤਾਂ ਜਿਹੜਾ ਇਹਦਾ ਲਾਹਾ ਲੈ ਸਕਣ। ਅੱਜ ਜਿਹੜਾ ਹੈ ਆਪਾਂ ਕਾਰਕ ਦੇ ਬਾਰੇ ਜੋ ਕਰ ਰਹੇ ਹਾਂ, ਉਹ ਹੈ ਅਪਾਦਾਨ, ਅਪਾਦਾਨ ਕਾਰਕ। ਉਸ ਦੇ ਵਿੱਚ ਇੱਕ ਵਚਨ ਤੇ ਬਹੁ ਵਚਨ ਦੋਨੇ ਕਰਨੇ ਆ। ਅਪਾਦਾਨ ਜਿਹੜਾ ਹੈ, ਉਹਦਾ ਅਰਥ ਹੈ ਕਿਸੇ ਵਿਅਕਤੀ ਜਾਂ ਥਾਂ ਤੋਂ ਕੋਈ ਪਦਾਰਥ ਲੈਣਾ। ਇਹਦੇ ਵਿੱਚ ਸਿਹਾਰੀ ਇਹ ਜਿਹੜੇ ਹੈਗੇ ਇੱਕ ਵਚਨ ਹੈ, ਉਹਦੇ ਵਿੱਚ ਆਹ ਉਹਦੀਆਂ ਨਿਸ਼ਾਨੀਆਂ ਨੇ, ਉਹ ਨੇ ਸਿਹਾਰੀ, ਔਂਕੜ, ਕੰਨਾ, ਕੰਨਾ ਲਗਾ ਕੇ ਹੋ, ਕੰਨਾ ਲਾ ਕੇ ਅੱਗੇ ਹੋ, ਇੱਕੋ ਚੀਜ਼ ਹੈ, ਕੰਨੇ ਦੇ ਨਾਲ ਅੱਗੇ ਹੋ ਲੱਗਿਆ ਹੋ। ਫਿਰ ਕਨੌੜਾ, ਫਿਰ ਹੋੜਾ, ਫਿਰ ਔੜੇ ਊੜੇ ਨੂੰ ਔਂਕੜ, ਫਿਰ ਹੇ। ਇਹ ਸੱਤ ਤਰ੍ਹਾਂ ਦੇ ਚਿੰਨ੍ਹ ਹੈ ਇੱਕ ਵਚਨ 'ਚ। ਇੱਕ ਵਚਨ 'ਚ ਸੱਤ ਤਰ੍ਹਾਂ ਦੇ ਚਿੰਨ੍ਹ ਹੈ। ਅੱਗੇ ਆਉਣਗੇ ਬਹੁ ਵਚਨ ਦੇ ਵਿੱਚ ਹੋ ਤੇ ਬਿਹਾਰੀ, ਦੋ ਹੀ ਨੇ, ਸਿਰਫ ਦੋ ਹੀ ਨੇ। ਇਹ ਸੱਤ ਨੇ, ਇਹ ਦੋ ਨੇ। ਅਸੀਂ ਹੁਣ ਜਿਹੜੇ ਹੈ ਇੱਕ ਵਚਨ ਦੇ ਜਿਹੜੇ ਹੈ, ਉਹ ਆਪਾਂ ਸਾਰੇ ਨਿਸ਼ਾਨੀਆਂ ਜਿੰਨੀਆਂ ਹੈ ਉਹ ਕਰਦੇ ਹਾਂ। ਜਿਸ ਤਰ੍ਹਾਂ ਸਿਹਾਰੀ ਪਹਿਲਾਂ ਹੈ, ਸਿਹਾਰੀ ਓੰਕਾਰ ਬ੍ਰਹਮਾ ਉਤਪਤ। ਓੰਕਾਰ, ਓੰਕਾਰ ਤੋਂ ਬ੍ਰਹਮਾ ਦੀ ਉਤਪਤੀ ਹੋਈ। ਓੰਕਾਰ ਤੋਂ ਜੋ ਬ੍ਰਹਮਾ ਹੈ ਨਾ, ਉਹਦੀ ਉਤਪਤੀ ਕਿੱਥੋਂ ਹੋਈ? ਓੰਕਾਰ ਤੋਂ। ਇਹ ਸਭ ਤੋਂ ਆਹ ਨਿਸ਼ਾਨੀਆਂ ਤੋਂ ਆਪਾਂ ਲਿਖ ਛੱਡੀ ਹੈ। ਤੋਂ ਇਹ ਓੰਕਾਰ ਸਿਹਾਰੀ ਲੱਗੀ ਹੈ, ਓੰਕਾਰ ਤੋਂ ਬ੍ਰਹਮਾ ਉਤਪਤ, ਬ੍ਰਹਮਾ ਦੀ ਉਤਪਤੀ ਹੋਈ। ਓੰਕਾਰ ਕੀਆ ਜਿਨ ਚਿੱਤ, ਤੇ ਉਹ ਓੰਕਾਰ ਉਸ ਪਰਮਾਤਮਾ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਉਸਨੇ ਆਪਣੇ ਚਿੱਤ ਦੇ ਵਿੱਚ ਵਸਾਇਆ ਬ੍ਰਹਮਾ ਨੇ। ਤੇ ਬ੍ਰਹਮਾ ਨੂੰ ਪੈਦਾ ਕੌਣ ਕਰਨ ਵਾਲਾ? ਓੰਕਾਰ, ਉਹ ਅਕਾਲ ਪੁਰਖ ਵਾਹਿਗੁਰੂ। ਓੰਕਾਰ ਸੈਲ ਜੁਗ ਪਹਿ, ਇਹ ਜਿਹੜੇ ਓੰਕਾਰ ਤੋਂ ਹੀ, ਤੋਂ ਆ ਤੋਂ ਲਫ਼ਜ਼ ਹੈ ਓੰਕਾਰ, ਓੰਕਾਰ ਤੋਂ ਬ੍ਰਹਮਾ, ਓੰਕਾਰ ਤੋਂ ਸੈਲ ਜੁਗ ਭਏ, ਓੰਕਾਰ ਵੇਦ ਨਿਰਮੈ। ਓੰਕਾਰ ਤੋਂ ਹੀ ਵੇਦ ਜਿਹੜੇ ਹੈ ਉਹ ਪੈਦਾ ਹੋਏ ਆ। ਤ੍ਰੈ ਗੁਣ ਮੇਟੇ ਸ਼ਬਦ ਵਸਾਏ, ਤਾਂ ਮਨ ਤੋਂ ਚੂਕੈ ਅਹੰ ਅਹੰਕਾਰੋ। ਮਨ ਤੋਂ ਹੁਣ ਜਿਹੜਾ ਹੈ ਇਹ ਸਿਹਾਰੀ ਹੈਗੀ ਮਨ ਨੂੰ, ਇਹਦਾ ਮਤਲਬ ਕੀ ਹੈ? ਮਨ ਤੋਂ, ਮਨ ਤੋਂ ਚੂਕੇ ਅਹੰਕਾਰੋ। ਅੰਤਰ ਬਾਹਰ ਏਕੋ ਜਾਣੇ, ਤਾਂ ਹਰ ਨਾਮ ਲਗੈ ਪਿਆਰ। ਸਾਧ ਸੰਗਤ, ਜਬ ਉਸਕੋ ਕੋਈ ਮਨ ਪਰਹਰੇ, ਜਬ ਉਸਕੋ ਕੋਈ ਮਨ ਪਰਹਰੇ, ਭਾਵ ਮਨ ਸਿਹਾਰੀ ਲੱਗੀ ਹੈ ਤੋਂ ਮਨ ਤੋਂ ਪਰੇ ਕਰੇ। ਕੌਣ? ਮਾਇਆ। ਮਾਇਆ ਦੀ ਗੱਲ ਹੋ ਰਹੀ ਹੈ ਇੱਥੇ। ਮਾਇਆ ਤੋਂ, ਮਾਇਆ ਤੋਂ ਉਹਨੂੰ ਮਨ ਜਿਹੜਾ ਹੈ ਉਹ ਪਰੇ, ਪਰਹਰੇ, ਪਰੇ ਕਰੇ। ਤਬ ਉਹ ਸੇਵਕ ਸੇਵਾ ਕਰੇ। ਜਦੋਂ ਪਰੇ ਕਰਦਾ ਮਾਇਆ ਤੋਂ, ਮਾਇਆ ਨੂੰ, ਤਾਂ ਉਹ ਫਿਰ ਕੀ ਹੈ? ਸੇਵਕ ਬਣ ਜਾਂਦੀ ਹੈ ਤੇ ਸੇਵਾ ਕਰਦੀ ਹੈ। ਸੇਵਕ ਆ ਹੁਣ ਸੇਵਕ ਹੈ, ਸੇਵਕ ਤੇ ਆਪਾਂ ਪਾਈਏ ਤਾਂ ਸੇਵਕ ਕੱਕੇ ਨਾਲ ਬਣ ਗਿਆ। ਇਹ ਸੇਵਕ ਸਿਹਾਰੀ ਲੱਗੀ, ਕਿਉਂ? ਸੇਵਕ ਇਸਤਰੀ ਲਿੰਗ ਹੈ। ਮਾਇਆ ਕੀ ਹੁੰਦੀ ਹੈ? ਇਸਤਰੀ ਲਿੰਗ ਹੁੰਦੀ ਹੈ। ਇਸ ਕਰਕੇ ਇਹ ਪਾਇਆ, ਨਹੀਂ ਤਾਂ ਸਿਹਾਰੀ ਤੋਂ ਬਿਨਾਂ ਹੀ ਸੇਵਕ ਤਾਂ ਬਣ ਜਾਂਦਾ। ਤਬ ਉਹ ਸੇਵਕ ਸੇਵਾ ਕਰੇ। ਦਾਨ ਬੰਦ ਸੋਈ ਦਿਲ ਧੋਵੈ। ਹੁਣ ਦਿਲ ਧੋਵੈ, ਹੁਣ ਦਿਲ ਇੱਥੇ ਆਊ, ਦਿਲ ਵੈਸੇ ਤਾਂ ਆ ਗਿਆ ਦਿਲ ਨੂੰ ਧੋਵੇ, ਲੇਕਿਨ ਇਹ ਦਿਲ, ਦਿਲ ਤੋਂ ਕੀ ਧੋਵੇ? ਮੈਲ। ਇੱਥੇ ਆਊਗਾ ਦਿਲ ਤੋਂ ਧੋਵੇ। ਹੁਣ ਦਿਲ ਤੋਂ ਮੈਲ ਧੋਣੀ ਹੈ, ਕੱਪੜੇ ਤੋਂ ਮੈਲ ਧੋਣੀ ਹੈ, ਇਸ ਕਰਕੇ ਤੋਂ ਹੀ ਆ ਗਿਆ। ਦਿਲ ਨੂੰ ਦੀ ਨਹੀਂ, ਇਹਦੇ ਨਹੀਂ ਤਾਂ ਨੂੰ ਬਣ ਜੂਗਾ। ਇਹ ਦਿਲ ਤੋਂ ਮੈਲ ਨੂੰ ਧੋਵੇ, ਦਿਲ ਤੋਂ ਮੈਲ ਨੂੰ ਧੋਵੇ, ਤਾਂ ਇਹ ਤੋਂ ਆ ਗਿਆ। ਅੱਗੇ ਹੈ ਹੋ, ਹਾਹੇ ਨੂੰ ਔਂਕੜ। ਮੋਹਿ ਅਨਾਥ ਪ੍ਰਿਆਨਾਥ ਜਿਉ ਜਾਣੋ ਤਿਉ ਰਾਖੋ, ਚਤੁਰਾਈ ਮੋਹਿ ਨਾਹੀ ਰਿਝਾਓ, ਰਿਝਾਓ ਕਹਿ ਮੁਖ। ਕਹਿੰਦੇ ਮੋਹਿ ਅਨਾਥ, ਮੈਨੂੰ ਅਨਾਥ ਨੂੰ ਹੇ ਪ੍ਰਿਆ ਪਰਮਾਤਮਾ ਨਾਥ, ਜਿਉ ਜਾਣੋ ਤਿਉ ਰੱਖੋ, ਜਿਵੇਂ ਤੁਸੀਂ ਜਾਣਦੇ ਹੋ ਮੈਨੂੰ ਰੱਖੋ, ਮੇਰੀ ਰੱਖਿਆ ਕਰੋ। ਚਤੁਰਾਈ ਮੋਹਿ ਨਾਹੀ, ਮੇਰੇ ਕੋਲ ਕੋਈ ਐਸੀ ਚਤੁਰਾਈ ਨਹੀਂ ਕਿ ਮੈਂ ਮੁਖ ਮੁਖ ਤੋਂ ਕਹਿ ਕੇ ਮੈਂ ਤੈਨੂੰ ਰਿਝਾਵਾਂ। ਮੁਖ ਤੋਂ ਭਾਵ ਕੀ ਹੈ? ਸਾਡਾ ਇੱਥੇ ਖੜੇ ਹਾਂ ਅਸੀਂ ਔਂਕੜ ਤੇ, ਇਹ ਮੁਖ ਤੋਂ ਆ ਤੋਂ ਆ ਗਿਆ ਵੱਡਾ ਤੋਂ, ਮੁਖ ਤੋਂ। ਇੱਕ ਕੁਚਲ ਵਿਖ ਵਿਖਲੀ ਵਿਖਲੀਪਤੇ ਨਾਉ ਆਪ ਖੁਆਏ। ਇਹ ਕੁਚਲ ਹੁੰਦੇ ਆ ਜਿਹੜੇ ਗੰਦੇ, ਮਾੜੇ ਕੈਰੈਕਟਰ ਵਾਲੇ, ਉਹਨਾਂ ਨੂੰ ਕਿਹਾ, ਉਹਨਾਂ ਨੂੰ ਨਾਉ ਆਪ ਖੁਆਏ। ਉਸ ਪਰਮਾਤਮਾ ਨੇ ਨਾਮੋਂ ਨਾਮੋਂ ਆਪ ਖੁਆਏ, ਨਾਂ ਤੋਂ ਉਹਨਾਂ ਨੂੰ ਆਪ ਹੀ ਵਾਂਝੇ ਰੱਖਿਆ ਹੋਇਆ, ਖੁਆਏ, ਨਾਮੋਂ ਆਪ ਖੁਆਏ। ਅੱਗੇ ਕੰਨੇ ਦੇ ਨਾਲ ਹੋ ਆਉਣਾ, ਕੰਨੇ ਦੇ ਨਾਲ ਹੋ। ਭਲੀ ਸਰੀ ਜੇ ਉਬਰੀ ਹਉਮੈ ਮੁਈ ਘਰਾਹੋ, ਘਰਾ ਘਰਾਹੋ। ਹੁਣ ਭਲੀ ਹੋਈ, ਭਲੀ ਸਰੀ ਜੇ ਉਬਰੀ, ਇਹ ਮੇਰੀ ਮੱਤ ਜਿਹੜੀ ਆ ਬਹੁਤ ਵਧੀਆ ਹੋਇਆ ਕਿ ਇਹ ਵਧੀਆ ਬਣ ਗਈ ਤੇ ਹਉਮੈ ਮੇਰੇ ਅੰਦਰੋਂ ਮਰ ਗਈ। ਹਉਮੈ ਮੁਈ ਕਿੱਥੇ? ਘਰੋਂ, ਮੇਰੇ ਘਰ ਚੋਂ, ਮੇਰੇ ਹਿਰਦੇ ਘਰ ਚੋਂ ਚਲੀ ਗਈ। ਘਰ ਤੋਂ ਘਰਾਹੋਂ, ਆਹ ਘਰ ਤਾਂ ਆ ਗਿਆ, ਆਹ ਕੰਨਾ ਤੇ ਹੋ, ਇਹ ਆਪਾਂ ਇੱਥੇ ਪਹਿਲਾਂ ਵੀ ਕਰ ਰਹੇ ਹਾਂ, ਕੰਨਾ ਤੇ ਹੋ, ਕੰਨਾ ਤੇ ਹੋ, ਇਹ ਕੰਨਾ ਤੇ ਹੋ, ਘਰਾਹੋਂ ਘਰਾਹੋਂ। ਕੀਤੇ ਕਾਰਨ ਪਕੜੀ ਕਾਲ ਨ ਟਲੇ ਸਿਰਾਹੋਂ। ਕੀਤੇ ਕਾਰਨ ਪਕੜੀ, ਇੱਥੇ ਹੈ ਮਛਲੀ ਦੀ ਗੱਲ ਚੱਲਦੀ ਆ। ਮਛਲੀ ਜਿਹੜੀ ਹੈ ਉਹ ਕਿਵੇਂ ਪਕੜੀ ਗਈ? ਉਹਨੇ ਜਾਲ ਵਿਛਾਇਆ ਸੀ, ਉਹ ਉਹਦੇ ਤੇ ਭਰੋਸਾ ਕਰ ਬੈਠੀ ਖਾਣ ਵਾਸਤੇ, ਤੇ ਉਹਦੇ ਜਿਹੜਾ ਸਿਰ ਤੋਂ ਕਾਲ ਜਿਹੜਾ ਨਹੀਂ ਟਲਿਆ, ਤੋਂ ਸਿਰ ਤੋਂ ਭਾਵ ਆਪਣਾ ਤਾਂ ਇੰਨਾ ਇੱਕ ਵਾਰੀ ਦੱਸਣ ਦਾ ਬਈ ਸਿਰਾਹੋਂ, ਸਿਰ ਤੋਂ, ਸਿਰਾਹੋਂ, ਇਹ ਬਹੁਤ ਵਾਰੀ ਬਾਣੀ ਦੇ ਲਫ਼ਜ਼ ਆਉਣਗੇ ਕੰਨੇ ਦੇ ਨਾਲ ਹੋ, ਸਿਰਾਹੋਂ ਸਿਰ ਤੋਂ, ਸਿਰਾਹੋਂ ਸਿਰ ਤੋਂ। ਅੱਗੇ ਹੈ ਕਨੌੜਾ। ਸ਼ਬਦੋਂ ਹੀ ਭਗਤ ਜਾਪਦੇ ਜਿਨ ਕੀ ਬਾਣੀ ਸੱਚੀ ਹੋਏ। ਸ਼ਬਦੋਂ ਹੀ ਭਾਵ ਸ਼ਬਦ ਤੋਂ, ਇਹ ਤੋਂ ਹੈ, ਸ਼ਬਦ ਤੋਂ, ਸ਼ਬਦੋਂ, ਸ਼ਬਦ ਤੋਂ ਹੀ ਭਗਤ ਜਾਪਦੇ। ਜਿਹੜੇ ਭਗਤ ਨੇ ਉਹ ਭਗਤੀ ਕਰਦੇ ਨੇ, ਜਿਹੜੇ ਉਹ ਭਗਤ ਬਣਦੇ ਸ਼ਬਦ ਦੇ ਰਾਹੀਂ, ਸ਼ਬਦ ਤੋਂ ਹੀ ਉਹਨਾਂ ਦੀ ਭਗਤੀ ਪਤਾ ਲੱਗਦੀ, ਉਹ ਭਗਤ ਜਾਪਦੇ। ਜਿਨ ਕੀ ਬਾਣੀ ਸੱਚੀ, ਉਹਨਾਂ ਦੀ ਬਾਣੀ, ਉਹਨਾਂ ਦੀ ਬੋਲ ਬਾਣੀ ਉਹ ਸੱਚੀ ਹੁੰਦੀ ਆ, ਸੱਚ ਦੇ ਨਾਲ ਉਹ ਜੁੜੇ ਹੋਣ ਕਰਕੇ। ਅੱਗੇ ਸਾਧ ਸੰਗਤ ਹੈ ਹੋੜਾ। ਅਵਗਤੋ, ਅਦ੍ਰਿਸ਼ਟ ਪ੍ਰਭੂ ਹੁੰਦਾ ਅਵਗਤੋ। ਹੁਣ ਅਵਗਤੋ ਨਿਰਮਾਇਲ ਉਪਜੇ ਨਿਰਗੁਣ ਤੇ ਸਰਗੁਣ ਥੀਆ। ਇਹ ਅਵਗਤੋ ਤੋਂ ਨਿਰਮਾਇਲ ਉਪਜੇ। ਹੁਣ ਇਹ ਵੀ ਅਵਗਤੋਂ, ਤੱਤੇ ਨੂੰ ਹੋੜਾ ਤੋਂ ਆ, ਤਾਂ ਇਹਦਾ ਮਤਲਬ ਇਹ ਤੋਂ ਆ ਗਿਆ, ਇਹ ਸਾਰਾ ਤੋਂ ਹੀ ਚੱਲ ਰਿਹਾ ਤੋਂ। ਅੱਗੇ ਹੈ ਜੀ ਊੜੇ ਨੂੰ ਔਂਕੜ। ਕਾਗੋਂ ਭਾਵ ਕਾਂ ਤੋਂ, ਕਾਗੋਂ, ਕਾਗੋਂ ਕਾਂ ਤੋਂ, ਕਾਗੋਂ ਹੋਏ ਨਾ ਉਜਲਾ ਲੋਹੇ ਨਾਮ ਨਾ ਨਾਮ ਨਾ ਪਾਰ। ਕਾਗ ਤੋਂ ਚਿੱਟਾ ਨਹੀਂ ਹੋ ਸਕਦਾ, ਭਾਵ ਕਾਂ ਤੋਂ, ਕਾਂ ਤੋਂ ਹੰਸ ਨਹੀਂ ਬਣ ਸਕਦਾ, ਚਿੱਟਾ ਨਹੀਂ ਹੋ ਸਕਦਾ। ਉਜਲਾ ਲੋਹੇ ਨਾਮ ਨਾ ਪਾਰ, ਤੇ ਲੋਹੇ ਦੀ ਜੇ ਬੇੜੀ ਹੋਵੇ ਤੇ ਉਹ ਪਾਰ ਨਹੀਂ ਲੱਗਦੀ, ਲੋਹੇ ਦੀ ਬੇੜੀ। ਇਹ ਉਹ ਊੜੇ ਨੂੰ ਔਂਕੜ ਲੱਗਿਆ ਹੁੰਦਾ। ਇਹਦੇ ਵਿੱਚ ਇਹਦਾ ਮਤਲਬ ਤੋਂ ਆਊਗਾ ਸਾਰਾ, ਤੋਂ ਹੀ, ਕਾਂ ਤੋਂ, ਕਾਗੋਂ ਕਾਂ, ਊੜੇ ਦੇ ਇਹ ਹੈ। ਅੱਗੇ ਹੀ ਇਹ ਸਿਆਲੀ ਹੈ। ਇੱਕ ਰੋਵਹਿ ਪਿਰਹਿ ਵਿਛੁੰਨੀਆਂ ਅੰਧੀ, ਅੰਧੀ ਨਾ ਜਾਣੇ, ਅੰਧੀ ਨਾ ਜਾਣੇ ਪਿਰ, ਪਿਰ ਹੈ ਨਾਲੇ, ਪਿਰ ਹੈ ਨਾਲੇ, ਪਿਰ ਹੈ ਨਾਲੇ। ਹੁਣ ਇਹ ਹੈ ਇੱਕ ਰੋਵਹਿ, ਇੱਕ ਭਾਵ ਇਹ ਬਹੁਵਚਨ ਦਾ ਹੈ ਪ੍ਰਤੀਕ, ਇੱਕ ਰੋਵਹਿ। ਇਹ ਕੁਛ ਜਿਹੜੀਆਂ ਨੇ ਇਸਤਰੀਆਂ, ਜੀਵ ਇਸਤਰੀਆਂ, ਉਹ ਰੋਂਦੀਆਂ ਨੇ। ਪਿਰਹਿ ਵਿਛੁੰਨੀਆਂ, ਪਰਮਾਤਮਾ ਤੋਂ ਵਿਛੜੀਆਂ। ਸਾਰੀਆਂ ਅਸੀਂ ਜੀਵ ਇਸਤਰੀਆਂ ਪ੍ਰਾਣੀ ਪਰਮਾਤਮਾ ਤੋਂ ਵਿਛੜੀਆਂ ਹੋਈਆਂ ਤੇ ਉਹ ਕੀ ਕਰਦੀਆਂ? ਰੋਂਦੀਆਂ। ਪਰ ਅੰਧੀ ਨਾ ਜਾਣੇ ਪਿਰ ਨਾਲੇ, ਜਿਸ ਪਰਮਾਤਮਾ ਤੋਂ ਵਿਛੜੀਆਂ ਉਹ ਪਰਮਾਤਮਾ ਉਹਦੇ ਨਾਲ, ਭਾਵ ਉਹਦੇ ਅੰਦਰ ਵਸਦਾ। ਉਹ ਗੱਲ ਵੱਖਰੀ ਹੈ ਕਿ ਉਹਦੀ ਪ੍ਰਾਪਤੀ ਨਹੀਂ ਹੁੰਦੀ ਉਹ, ਪਰ ਉਹ ਨਾਲ ਹੈ, ਉਹ ਨਾਲ ਆ, ਉਹਨੂੰ ਪ੍ਰਾਪਤ ਕਰਨਾ ਪੈਂਦਾ। ਉਹ ਗੁਰੂ ਦੇ ਸ਼ਬਦ ਦੇ ਰਾਹੀਂ ਉਹਨੂੰ ਪ੍ਰਾਪਤ ਕੀਤਾ ਜਾ ਸਕਦਾ, ਉਹ ਨਾਲ ਹੀ ਹੈ। ਪਰ ਇਹ ਕੀ ਸਮਝੀਆਂ ਕਿ ਅਸੀਂ ਉਹਦੇ ਤੋਂ ਵਿਛੜੀਆਂ ਹੋਈਆਂ, ਉੱਥੋਂ ਵਿਛੜੀਆਂ ਹੋਈਆਂ ਹੈ, ਵਿਛੜੀਆਂ ਹੋਈਆਂ, ਪਰਮਾਤਮਾ ਵੀ ਨਾਲ ਹੈ। ਇਸ ਕਰਕੇ ਇਹ ਇੱਕ ਰੋਵ ਹੈ ਪਿਰਹਿ, ਪਿਰਹਿ ਉਸ ਪਤੀ ਪਰਮੇਸ਼ਰ ਤੋਂ ਵਿਛੜੀਆਂ ਹੋਈਆਂ ਨੇ, ਤੋਂ ਇਹ ਤੋਂ ਦੀ ਨਿਸ਼ਾਨੀ ਆ ਗਈ ਪਿਰਹਿ। ਸੋ ਸਾਧ ਸੰਗਤ, ਇਹ ਸਾਡਾ ਜਿਹੜਾ ਅਪਾਦਾਨ ਕਾਰਕ ਸੀ ਉਹਦੇ ਵਿੱਚ ਇੱਕ ਨੈਣੋ, ਇਹ ਜਿਹੜਾ ਹੈ ਆਪਣਾ ਬਹੁਵਚਨ ਦੇ ਦੋ ਇਹ ਰਹਿ ਗਏ। ਇਹ ਗਿਰ ਗਈ ਨੈਣੋ ਨੀਰ ਬਹਿ ਤਨ ਖੀਨਾ ਭੈ ਕੇਸ ਦੁੱਧ ਵਾਨੀ। ਹੁਣ ਇੱਥੇ ਨੈਣੋ ਇਹਦਾ ਕੀ ਹੈ? ਨੈਣਾ ਤੋਂ, ਆ ਨੈਣ ਅੱਖਾਂ, ਅੱਖ ਹੁੰਦੀ ਹੈ ਨਾ, ਦੋਵੇਂ ਨੈਣ ਬਹੁਵਚਨ ਹੋ ਗਿਆ ਨੈਣ, ਤੇ ਅੱਗੇ ਹੋ ਲੱਗ ਗਿਆ ਨੈਣੋ, ਨੈਣਾ ਤੋਂ, ਅੱਖਾਂ ਤੋਂ ਨੀਰ ਬਹਿ, ਨੀਰ ਜਿਹੜਾ ਉਹ ਵਹਿੰਦਾ, ਅੱਖਾਂ ਤੋਂ ਪਾਣੀ ਵਹਿੰਦਾ। ਤਨ ਖੀਨਾ, ਤੇ ਤਨ ਜਿਹੜਾ ਹੈ ਉਹ ਲਿੱਸਾ ਹੋ ਗਿਆ, ਤਨ ਲਿੱਸਾ ਹੋ ਗਿਆ। ਭੈ ਕੇਸ ਦੁੱਧ ਵਾਨੀ, ਤੇ ਕੇਸ ਜਿਹੜੇ ਆ ਉਹ ਦੁੱਧ ਵਾਲੇ ਚਿੱਟੇ ਹੋ ਗਏ। ਹੁਣ ਆ ਗਿਆ ਨੈਣ ਹੋ, ਆ ਹੋ ਹੈ, ਇਹ ਇੱਕ ਬਹੁਵਚਨ ਦੀ ਨਿਸ਼ਾਨੀ ਹੈ। ਨੈਣੋ ਨੀਰ ਬਹਿ ਤਨ ਖੀਨਾ ਭੈ ਕੇਸ ਦੁੱਧ ਵਾਨੀ। ਅੱਗੇ ਫਿਰ ਹੈ ਨੈਣ ਹੀ ਹੈ, ਇਹਨੂੰ ਬਿਹਾਰੀ ਲਾਤੀ। ਨੈਣੀ ਚਰਨ ਸੀਸ ਕਰ ਕੰਪਨ ਲਾਗੇ। ਚਰਨ ਸਾਡੇ ਪੈਰ, ਸੀਸ ਸਿਰ, ਕਰ ਹੱਥ, ਕੰਪਨ ਲਾਗੇ, ਕੰਬਦੇ ਨੇ, ਬੁਢਾਪੇ ਜਾ ਕੇ ਕੰਬਦੇ ਨੇ ਲਾਗੇ। ਨੈਣੀ ਨੀਰ ਅਸਾਰ ਵਹੈ, ਤੇ ਨੈਣਾ ਤੋਂ ਨੀਰ, ਨੀਰ ਵਹਿੰਦਾ, ਅਸਾਰ ਲਗਾਤਾਰ ਵਹਿੰਦਾ। ਹੁਣ ਸਾਡੀ ਗੱਲ ਤੇ ਇਹੀ ਹੈ ਵੀ ਨੈਣੀ ਇਹ ਕੀ ਹੈ? ਨੈਣਾ ਤੋਂ, ਅੱਖਾਂ ਤੋਂ, ਨੈਣ ਹੋ ਜਾਂ ਨੈਣੋ ਨੀਰ ਵਹੈ ਨੈਣੋਂ ਨੀਰ ਬਹਿ, ਨੈਣਾਂ ਤੋਂ ਨੀਰ ਵਹਿੰਦਾ ਜਾਂ ਨੈਣੀ। ਇਹ ਦੋ ਇਹਦੇ ਚ ਚਿੰਨ੍ਹ ਨੇ, ਨਿਸ਼ਾਨੀਆਂ ਨੇ। ਇਹ ਸਾਡੇ ਹੈ ਬਹੁਵਚਨ ਦੀਆਂ ਸਿਰਫ ਦੋ, ਨੈਣੀ ਤੇ ਨੈਣੋ, ਤੇ ਆ ਬਾਕੀ ਇੱਕ ਵਾਲੀਆਂ ਆਪਾਂ ਕੀਤੀਆਂ ਨੇ। ਸੋ ਸਾਧ ਸੰਗਤ, ਇਹ ਸੀ ਸਾਡਾ ਅਪਾਦਾਨ ਕਾਰਕ, ਇੱਕ ਵਚਨ ਅਤੇ ਬਹੁਵਚਨ, ਇਹਦੀਆਂ ਆਪਾਂ ਵਿਚਾਰ ਕੀਤੀ ਹੈ। ਸਾਧ ਸੰਗਤ, ਇਸ ਤੋਂ ਅਗਲੀ ਵੀਡੀਓ ਦੇ ਵਿੱਚ ਫਿਰ ਅੱਗੇ ਕਾਰ ਅਗਲੇ ਕਾਰਕ ਦੀ ਗੱਲ ਕਰਾਂਗੇ, ਵਿਚਾਰ ਕਰਾਂਗੇ। ਇਨੀ ਵਿਚਾਰ ਜਿਹੜੀ ਹੈ ਉਹ ਪ੍ਰਵਾਨ ਕਰਨੀ, ਇਹ ਅਗਲੀ ਵੀਡੀਓ 'ਚ ਫਿਰ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।